ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅਸੀਂ ਅੱਜ ਬੈਠੇ ਹਾਂ ਜੀ ਗੱਡੀ 'ਚ, ਗੱਡੀ ਹੁੰਦੀ ਆ ਸਾਫ਼। ਹਾਂ, ਮੈਂ ਕਿੱਥੇ?
ਤੂੰ ਇੱਥੇ ਨਹੀਂ ਬਹਿਣਾ, ਮੈਂ ਬਹੂੰਗਾ।
ਮੈਂ ਉੱਠ ਜਾਊਂ। ਤੇ ਪਰਮ ਨੇ ਜਾਣਾ ਵਾ ਸ਼ਹੀਦਾਂ ਸਾਹਿਬ।
ਸੌਂਦੇ ਆ।
ਹਾਂਜੀ, ਆਉਂਦੀ ਆ।
ਇਹਨੂੰ ਮੈਂ ਖਾ ਲੂੰ।
ਕਿਹਨੂੰ?
ਇਹਨੂੰ।
ਚਲਾ ਲਓ।
ਠੀਕ ਹੈ,
ਤੁਹਾਨੂੰ ਬਾਅਦ ਚੋਂ ਲੈ ਕੇ ਜਾਵਾਂਗੇ।
ਤੇ ਸਾਨੂੰ ਨਹੀਂ ਲੈ ਕੇ ਜਾਣਾ, ਸਾਨੂੰ ਕਹਿੰਦੇ ਆ ਬਾਅਦ ਚੋਂ ਲੈ ਕੇ ਜਾਵਾਂਗੇ।
ਹਜੇ ਨਹੀਂ ਲੈ ਕੇ।
ਅਜੇ ਇਕੱਲੇ ਹੀ ਚੱਲੇ ਆ।
ਮੰਮਾ।
ਹਾਂਜੀ।
ਪਤਾ ਕੀ ਕੀ ਮੰਗਵਾਇਆ?
ਹਾਂਜੀ।
ਇਹਦੇ ਨਾਲ ਕੀ ਹੁੰਦਾ ਵਾ?
ਹਾਂ, ਪੰਗਾ ਨਾ ਲਿਓ।
ਨਾਲ ਪਪੀਤਾ।
ਪੰਗਾ ਲਊਂ।
ਸਕੂਲੇ ਕਿਹੜੇ ਜਾਂਦੀ ਆ?
ਦੀਦੀ ਗਏ।
ਉੱਥੇ ਪੰਜਾਬੀ ਚ ਦੱਸਦੇ ਸਾਰਾ ਕੁਝ?
ਨਹੀਂ।
ਕੱਚ ਦੱਸਦੇ ਆ?
ਹਿੰਦੀ।
ਅੱਛਾ, ਹਿੰਦੀ ਚ ਦੱਸਦੇ ਆ।
ਗਵਾਵਾ। ਗ੍ਰੇਪਸ। ਪਪਾਇਆ।
ਓਕੇ, ਹਾਂਜੀ।
ਇਹ ਕੀ ਆ?
ਪੰਗਾ ਨਾ ਲਈ ਕਿਤ। ਚਲਾ ਲੈਂਦੇ ਗੱਡੀ ਤੁਸੀਂ?
ਹਾਂ।
ਕਿੱਦਾਂ ਚਲਾਉਂਦੇ ਜੇ?
ਇਹਦਾ ਮੋੜ ਕੇ ਫੇਰ।
ਮੋੜ ਕੇ?
ਹਾਂ, ਫੇਰ ਅੱਗੇ ਤੱਕ ਨੂੰ।
ਹੈਂ?
ਅੱਗੇ ਤੱਕ ਨੂੰ।
ਅੱਗੇ ਤੱਕ ਨੂੰ। ਆ ਵੇਲਾ, ਤੇਰੇ ਪਿੱਛੇ ਸਰਾਣਾ ਰੱਖਿਆ ਛੋਟਾ ਜਿਹਾ, ਵੀ ਤੇਰਾ ਪੈਰ ਪੂਰੇ ਆ ਜਾਣ। ਤੇ
ਮੈਂ ਤਾਂ ਦੱਸ।
ਕਿੰਨੀ ਕੁ ਰਹਿ ਗਈ ਆ?
ਅਜੇ ਤਾਂ ਸ਼ੁਰੂ ਹੋਇਆ ਕੰਮ।
ਆ ਇੱਥੇ ਕੱਟਾ ਕਿੰਨਾ ਸ਼ੀਸ਼ੇ ਤੇ। ਤੇ ਮਨਕੀਰਤ ਬੈਠਾ ਵਾ ਅੱਗੇ ਡਰਾਈਵਰ ਸੀਟ ਤੇ, ਤੇ ਆਪਾਂ ਤੁਰੇ ਫਿਰਦੇ ਆ ਨਾ ਮਨਕੀਰਤ।
ਮੈਂ ਅੱਗੇ ਬਹਿਣਾ।
ਡੈਵਲ ਆ।
ਅੱਗੇ ਬਹਿ।
ਇੱਧਰ ਬਵਾਂ?
ਹਾਂ।
ਚੱਲ ਮੈਂ ਬਹਿਨੀ ਆ, ਠੀਕ ਆ?
ਬਹਿ ਜਾ।
ਮੈਂ ਆਉਂਦੀ ਆ, ਉੱਤੋਂ ਦੀ ਘੁੰਮ ਕੇ ਆਉਂਗੀ, ਇੱਧਰੋਂ ਦੀ ਘੁੰਮ ਕੇ ਆਉਂਗਾ ਨਾ ਮੈਂ। ਇੱਧਰੋਂ ਦੀ, ਇੱਧਰੋਂ ਦੀ।
ਮੰਮੀ, ਚੱਪਲਾਂ ਦਾ ਜੋੜਾ ਹੈਗਾ ਤੈਨੂੰ?
ਹਾਂਜੀ।
ਹੈਂ?
ਹਾਂਜੀ। ਕੋ ਕੱਢਣੀ ਪੈਣੀ ਬੈੱਡ ਚੋਂ। ਲਓ ਜੀ, ਅਸੀਂ ਜੀ ਪੁੱਤ।
ਮੰਮਾ, ਮੈਨੂੰ ਹੁਣ ਉਹਦੇ ਤੇ ਆ ਕੇ ਕਰਨੀ ਕਲਿੱਕ ਬਣਦੀ। ਉਹ ਕਹਿੰਦਾ ਕਲਿੱਕ ਬਣ।
ਨਹੀਂ, ਨਹੀਂ ਰੱਖੀ।
ਤੇ ਮੌਕੇ ਗੱਡੀ।
ਮੋੜ ਕੇ ਗੱਡੀ। ਕਿੱਤ ਪੈਰ ਤੇ ਪਹੁੰਚਦੇ ਨਹੀਂ ਆ।
ਇਹਨੂੰ ਖੋਲ ਕੇ ਵੇਖੀਏ ਨਾ, ਇੱਥੇ ਸ਼ੀਸ਼ਾ ਨਿਕਲਦਾ, ਸਾਡੇ ਨੂੰ ਕਿਉਂ ਨਹੀਂ ਹੈਗਾ?
ਸਾਡੇ ਕਹਿੰਦੇ ਆ ਵੀ ਸੀਟ ਬੈਲਟ ਤੋਂ ਬਿਨਾਂ ਨਾ ਬਹੋ, ਸੀਟ ਬੈਲਟ ਲਾ ਕੇ ਬਹੋ ਇੱਥੇ।
ਮੰਮਾ।
ਹਾਂਜੀ।
ਕੋਈ ਇੱਥੇ ਲਿਖਾ।
ਮੰਮਾ ਕਹਿੰਦੇ ਏਦਾਂ ਨਾ ਬਹੋ, ਇੱਥੇ ਮੂੰਹ ਕਰਕੇ ਤੇ ਇੱਥੇ ਨਾ ਪੈਰ ਰੱਖੋ।
ਅੱਛਾ, ਇਦਾਂ ਕਹਿੰਦੇ ਆ। ਤੇ ਮੰਨ ਕੇ ਤੇ ਤੇਰੇ ਪੈਰ ਤੇ ਪਹੁੰਚਦੇ ਨਹੀਂ ਬ੍ਰੇਕ ਤੱਕ।
ਮੰਮਾ ਕਹਿੰਦੇ
ਇੱਥੇ।
ਹਾਂ, ਉਹ ਵੇ ਬ੍ਰੇਕ।
ਮੰਮਾ ਕਹਿੰਦੇ ਇੱਥੇ ਨਾ ਸੀਟ ਤੇ ਨਾ ਉਹ ਨਾ ਕਰਿਓ ਜੰਪਿੰਗ।
ਹਾਂ। ਅੱਛਾ, ਇਦਾਂ ਕਹਿੰਦੇ ਆ? ਅੱਛਾ, ਮੈਨੂੰ ਨਹੀਂ ਪਤਾ। ਹਨਾ ਮਨ ਟਿੰਡ?
ਉਹ ਦੇਖੋ, ਉਹ ਕਹਿੰਦੇ ਸੱਪ ਹੁੰਦਾ
ਮੰਮਾ, ਪਾਪਾ ਨੇ ਵੇਖੋ ਉੱਥੇ ਚੀਤੇ ਰੱਖੀ।
ਸੱਪ ਹੁੰਦਾ ਵਾ।
ਹਾਂਜੀ, ਇੱਧਰ ਵੇਖਿਓ ਮੇਰੇ ਵੱਲ ਫਿਰ। ਇੱਧਰ, ਇੱਧਰ ਵੇ ਮਨਕੀਰਤ, ਇੱਧਰ ਵੇਖਿਓ। ਮੈਂ ਨਹੀਂ, ਪਹਿਲਾਂ ਇੱਧਰ ਵੇਖੋ।
ਲਾਈਟਾਂ ਵੀ ਜਲ।
ਮਨਕੀਰਤ ਆ ਜੇ।
ਤੇ
ਝੰਡਾ ਕਿੱਥੇ ਲੱਗਾ ਵਾ?
ਝੰਡਾ ਲਾਤਾ ਪੁੱਤ ਅੱਗਿਓਂ।
ਇੱਥੇ ਵੀ ਨਾ ਉਹ ਵੀ ਹੁੰਦੀਆਂ ਲਾਈਟਾਂ।
ਪਤਾ ਪੁੱਤ ਮੈਨੂੰ, ਇੱਥੇ ਲਾਈਟ ਜਗਦੀ ਆ।
ਲਾ ਦੇ।
ਨਹੀਂ, ਪਾਪਾ ਗੁੱਸੇ ਹੋਣਗੇ।
ਮੰਮਾ, ਮੈਨੂੰ ਗਰਮੀ ਲੱਗ।
ਏਸੀ ਚਲਾਵਾਂ? ਏਸੀ ਚਲਾਵਾਂ?
ਹਾਂ।
ਉਹ ਵੇਖੋ, ਏਸੀ ਲੱਗੇ ਛੋਟੂ ਛੋਟੂ।
ਹਾਂ, ਏਸੀ ਲਾ ਦੇ।
ਹੁਣ ਗੱਡੀ ਨਹੀਂ ਹੋਣੀ ਫਿਰ ਸਾਫ਼।
ਹਾਂਜੀ।
ਹੁਣ ਮੈਂ ਗੱਡੀ ਕਰਨੀ ਸਾਫ਼, ਤੁਹਾਨੂੰ ਬਾਹਰ ਆਉਣਾ ਪੈਣਾ, ਜਦੋਂ ਨਹੀਂ ਗੱਡੀ ਸਾਫ਼।
ਓਕੇ, ਅਸੀਂ ਬਾਹਰ ਆ ਜਾਂਦੇ, ਤੁਸੀਂ ਕਰੋ ਗੱਡੀ ਆਪਣੀ ਸਾਫ਼।
ਬਾਹਰ ਆਓ ਮਨਕੀਰਤ, ਆਓ।
मैं कैसे आऊं?
मैं तेरे को उतारता हूँ, आ जाओ। ਤੂੰ ਹਿੰਦੀ ਕਿਉਂ ਬੋਲਦਾ ਹੈ? ਤੂੰ ਭਈਆ ਹੈ? ਹਿੰਦੀ ਕਿਉਂ ਬੋਲਦਾ?
ਮੈਂ ਵੀ ਉਤਰਾਂ।
नहीं उतरना।
ਲਓ ਜੀ, ਅਸੀਂ ਜ਼ਿਆਦਾ ਚਿਰ ਬਹਿ ਲਿਆ ਗੱਡੀ 'ਚ, ਹੁਣ ਸਾਫ਼ ਹੋਣ ਡਈ ਹੈ ਗੱਡੀ। ਇੱਥੋਂ ਪਰ ਹੁਣ ਨਿਕਲਦਾ ਨਹੀਂ, ਵੈਕਿਊਮ ਲਿਆਉਣਾ ਚਾਹੀਦਾ ਹਨਾ।
ਉਹ ਕੀ ਕੀਤਾ ਆਰਡਰ, ਹੁਣ ਆ ਜਾਣਾ ਥੋੜੇ ਦਿਨਾਂ।
ਵੈਕਿਊਮ?
ਆ ਕੀਤਾ ਆਰਡਰ ਮੈਂ।
ਅੱਜ?
ਨਹੀਂ, 5-7 ਦਿਨ ਹੋ ਗਏ ਭਲੇ ਆਇਆ ਨਹੀਂ।
ਉਹਦੇ ਨਾਲ ਮਿੱਟੀ ਜੀ ਸਹੀ ਤਰੀਕੇ ਨਾਲ ਨਿਕਲਦੀ ਨਹੀਂ ਨਾ ਇਦਾਂ।
ਉਹਨੇ ਖਿੱਚ ਲੈਣੀ।
ਹਾਂ, ਮਿੱਟੀ ਆ ਵੀ ਪਤਾ ਨਹੀਂ ਕਿੱਦਾਂ ਜਾਂਦੀ ਇੱਦਾਂ, ਚੱਪਲਾਂ ਨਾਲ ਹੀ ਆ ਜਾਂਦੀ ਹੈ ਨਾ, ਬੂਟਾਂ ਬਾਟਾਂ ਨਾਲ। ਕਿੰਨਾ ਟਾਈਮ ਤੇ ਆਪਾਂ ਲਿਫਾਫੇ ਨਹੀਂ ਲਾਏ, ਅਜੇ ਵੀ ਅੱਧੇ ਇੱਦਾਂ ਹੀ ਲਿਫਾਫੇ ਆ।
ਮੰਮਾ।
ਹਾਂਜੀ।
ਪਾਪਾ ਗੱਡੀ ਕਿਉਂ ਸਾਫ਼ ਕਰਦੇ?
ਪਾਪਾ ਚੱਲੇ ਸ਼ਹੀਦਾਂ ਸਾਹਿਬ। ਹਾਂਜੀ ਪੁੱਤ ਓਏ।
ਉੱਥੇ ਜਾਣਾ।
ਲੰਘ ਜਾਓ।
ਨਾ, ਇੱਥੋਂ।
ਇੱਧਰੋਂ ਹੀ ਲੰਘਣਾ। ਲੋ, ਬਾਰੀ ਬੰਦ ਕਰਤੀ ਤੇ ਕੰਮ ਹੀ ਨਿਬੇੜਤਾ।
ਮੰਮਾ, ਮੇਰੀ ਉਹ ਨਹੀਂ।
ਨਵ ਕਿ ਤੁਮ ਚਲੇ ਪੁੱਤ ਅੰਦਰੋਂ।
ਚਮਚਾ।
ਤਾਂ ਤੂੰ ਲੈ ਦੇ।
ਉਹ ਨਵੂ ਨੇ ਫੜਾ ਦੇਣਾ ਵਾ ਤੈਨੂੰ। ਆ ਸਵੇਰੇ ਮੈਂ ਆਪਣਾ ਨਾਂ ਲਿਖਿਆ ਸੀ ਇੱਥੇ, ਮਨਪ੍ਰੀਤ ਕੌਰ ਸੰਧੂ। ਚਿਮਚੇ ਨਾਲ ਕੀ ਕਰਨਾ? ਮਿੱਟੀ ਕੱਢਣੀ ਵਰਮਾ?
ਮੰਮਾ, ਮੈਨੂੰ ਆ ਗਈ।
ਫਿਰ ਉਹ ਪਾਪਾ ਨੂੰ ਮੈਂ ਇਹਦਾ ਲੋਕਾ ਕੇ ਉਹਦਾ ਮੂੰਹ ਧੋ ਦੂੰਗਾ ਕਿਲਾ।
ਪਿਛਲੀ ਸਾਈਡਾਂ ਹੋ ਗਈਆਂ ਸਾਫ਼?
ਨਹੀਂ।
ਪਿਛਲੀਆਂ ਤਾਂ ਜੋ ਵੀ ਨਹੀਂ ਕੱਢੇ ਹਨਾ।
ਇਹ ਕੀ ਹੈ?
ਹੂੰ?
ਇਹ ਕੀ ਹੈ?
ਪਤਾ ਲਿਫਾਫੇ ਆ ਪੁੱਤ ਲੱਗੇ ਆ, ਲਿਫਾਫੇ ਆਪਾਂ ਲਾਏ ਨਹੀਂ।
ਇਹਦੇ ਨਾਲ ਕੀ ਕਰਦੇ ਆ?
ਇਹਦੇ ਨਾਲ ਇੱਥੋਂ ਫੜ ਕੇ ਗੇਟ ਬੰਦ ਕਰਦੇ ਆ।
ਇਹਦੇ ਨਾਲ ਕੀ ਕਰਦੇ ਆ?
ਇਹਦੇ ਨਾਲ ਲੌਕ ਹੁੰਦੀ ਆ।
ਇਹਦੇ ਨਾਲ ਕੀ ਕਰਦੇ ਆ?
ਚੁੱਪੀ ਜਾਂਦੇ।
ਆ ਉਂਗਲ ਨਾਲ ਫਿਰ ਇੰਨਾ ਨੇਪ ਕਰਕੇ
ਹਾਂਜੀ।
ਮੈਂ
ਸਹੀ ਹੁੰਦਾ ਵਾ ਮੰਮਾ।
ਕਾਂਟੇ ਤੇ ਖਲੋਤੀ ਮਨਕੀਰਤ, ਤੂੰ ਵੀ ਖਲੋ ਮਨਕੀਰਤ, ਖਲੋ ਭਲਾ ਇੱਥੇ ਕਾਂਟੇ ਤੇ।
ਮੰਮਾ, ਪੀੜ ਹੁੰਦੀ।
ਤੇ ਤੈਨੂੰ ਕੌਣ ਕਹਿੰਦਾ ਖਲੋ?
ਮੰਮਾ।
ਹਾਂਜੀ।
ਇਹਦੇ ਨਾਲ ਇਹਦਾ ਲੋਕ ਬੰਦ ਲਗਾ ਕੇ ਫਿਰ ਇਹਦੇ ਹੱਥ ਫਿਰ ਇਹਨੂੰ ਧੋਂਦੇ ਆ।
ਇੰਨਾ ਕਿਉਂ ਬੋਲਦੇ ਜੇ ਤੁਸੀਂ?
ਮੰਮਾ, ਦਿਖਾਵਾਂ ਮੇਰੇ ਪੈਰ ਕਿੱਦਾਂ ਹੋ ਗਏ? ਦਿਖਾਊਂ?
ਦਿਖਾਊਂ।
ਓਹੋ, ਕਿੱਥੇ ਆ? ਮੈਨੂੰ ਨਹੀਂ ਪਤਾ।
ਲਾਉਣੀ ਆ।
ਮੈਂ ਮਾੜਾ ਧੋਣੀ ਕੰਮ।
ਇਹ ਸਾਫ਼ ਕਰ ਲਓ, ਧੁੱਪੇ ਸੁੱਕਣੇ ਨੇ, ਫੇਰ ਗਿੱਲੇ ਦੇ ਵਿੱਚ ਵਿਛਾਉਣੇ, ਮੈਟ ਗੰਦੇ ਹੋ ਜਾਣੇ।
ਉਹ ਤੋਂ ਸਾਫ਼ ਕਰ ਜਿਹੜੀ ਗੱਲਾਂ ਜਿਹੜਾ।
ਟਿਊਸ਼ਨ ਤੇ
ਹਾਂ।
ਚੱਲੀ ਆਂ ਟਿਊਸ਼ਨ ਤੇ?
ਹਾਂ।
ਤੂੰ ਵੀ ਚੱਲੀ ਆ?
ਨਹੀਂ।
ਹਾਂ।
ਮੈਂ ਚੱਲੀ ਆ।
ਤੂੰ ਚੱਲੀ ਆ?
ਹਾਂ।
ਤੂੰ ਜਾਣਾ ਵਾ?
ਹਾਂ।
ਲਓ ਜੀ, ਨਵੂ ਚੱਲੀ ਹੈ ਟਿਊਸ਼ਨ ਤੇ।
ਪੜ੍ਹ ਕੇ ਆਓ।
ਨਹੀਂ, ਮੈਂ ਚੀਜ਼ੀ ਲਊਂਗਾ।
ਚੀਜੀ ਲੈਣ ਜਾਣਾ ਵਾ?
ਹਾਂ।
ਪੜਨ ਨਹੀਂ ਜਾਣਾ?
ਹਾਂ।
ਮਨਕੀਰਤ, ਪਤਾ ਕੀ ਕਰਾਂਗੇ? ਪਹਿਲਾਂ ਆਪਾਂ ਚੀਜ਼ੀ ਲੈ ਲਾਂਗੇ, ਫਿਰ ਆਪਾਂ ਟਿਊਸ਼ਨ ਤੇ ਜਾਵਾਂਗੇ, ਹੈਨਾ? ਉੱਥੇ ਪੜ੍ਹਾਈ ਕਰਕੇ ਫਿਰ ਚੀਜ਼ੀ ਖਾ ਕੇ ਫਿਰ ਆਪਾਂ ਘਰ ਆ ਜਾਣਾ।
ਬਸ ਠੀਕ ਆ, ਚੀਜ਼ੀਆਂ ਹੀ ਸੁੱਝਦੀਆਂ ਰਹਿੰਦੀਆਂ ਸਾਰੀ ਦਿਹਾੜੀ, ਚੀਜ਼ੀਆਂ ਚੀਜ਼ੀਆਂ।
ਲਾਟੀ ਦੇ ਨਾਲ ਕੱਲੇ ਗਿਆ।
ਹਾਂ।
ਲਾਟੀ ਦੇ ਨਾਲ ਕੱਲੇ ਗਿਆ।
ਕੱਲ?
ਹਾਂ, ਫਿਰ ਤੋਂ ਨਹੀਂ ਜਾਣਾ ਹੂੰ ਮੈਂ।
ਇੱਕ ਵਾਰੀ ਫਿਰ।
ਬਾਰਿਸ਼ ਡੈ ਪਈ ਆ ਵੱਜਣ ਗੱਡੀ ਤੇ। ਅੱਜ ਲਕਾਉਣੀ ਆ ਲੱਗਦਾ ਨਾ ਪਰਮ। ਇਹ ਬਲੈਕ ਵਾਲੇ ਤੇ ਹੀ ਲੱਗਦੀ ਆ।
ਉਹ ਨਹੀਂ, ਤੇ ਆ ਵੀ ਉਹੀ ਚੀਜ਼ ਆ।
ਹੂੰ।
ਵੀ ਆ ਵੀ ਵਿੱਚ।
ਇਹ ਵੈਸੇ ਡਿਊਟੀ ਮੇਰੀ ਹੁੰਦੀ ਆ, ਅੱਜ ਪਰਮ ਦੀ ਲੱਗੀ ਆ।
ਹੋ ਗਿਆ ਤਾਂ ਨਹੀਂ ਆਏ? ਨਹੀਂ ਯਾਰ, ਡਾਕਟਰ ਨਹੀਂ ਆਇਆ। ਆ ਜਾਂਦਾ, ਕੋਈ ਨਹੀਂ।
ਬਾਕੀ ਗੱਡੀ ਲਗਭਗ, ਇੱਕ ਮਿੰਟ ਮੈਂ ਚਾਹ ਰੱਖ ਲਾਂ। ਕਿੰਨਾ ਗੰਦ ਨਿਕਲਿਆ ਗੱਡੀ ਚੋਂ।
4 ਵਜੇ ਆਵਾਂਗਾ।
ਲਓ ਜੀ, ਗੱਡੀ ਸਾਫ਼ ਹੋ ਗਈ ਆਪਣੀ ਵਿੱਚੋਂ ਵੀ। ਇਹ ਆਪਣੀ ਹੈ ਜੀ ਆਲਟੋ ਗੱਡੀ। 2000 ਕਿਹੜਾ ਮਾਡਲ ਆ ਪਰਮ? 22, 21, 2021 ਮਾਡਲ ਆਪਣਾ ਗੱਡੀ ਆ। ਇਧਰੋਂ ਕਰਨੀ ਹੁਣ।
ਇਹ ਮਾਰਨ ਵਾਲੀ ਪਾਸ ਪਰੇ ਪਰੇ।
ਉਹ ਲੰਮੇ ਪੈ ਪੈ ਕੇ ਅੱਜ ਗੱਡੀ ਸਾਫ਼ ਹੋਣ ਡਈ, ਅੱਜ ਰੀਝਾਂ ਲੱਥਣ ਡੀਆਂ।
ਉਹਦੇ ਨਾਲ ਕੀ ਕਰਦੇ ਆ?
ਗੱਡੀ ਸਾਫ਼ ਕਰਦੇ ਆ ਪਾਪਾ।
ਆ ਮੈਂ ਵੀ ਇਹਦਾ ਗੱਡੀ ਸਾਫ਼ ਕਰਦਾ ਇਹਦੇ ਨਾਲ।
ਸੱਚੀ?
ਆਹੋ।
ਪਰ ਮਾਂ ਇੱਥੇ ਇੱਕ ਨਾ ਆਹ ਲੱਗੀ ਆ, ਆਹ ਕੀ ਲੱਗਾ?
ਨਿਆਣੇ ਨੇ ਲਾਇਆ, ਮੈਂ ਥੋੜਾ ਕੁਛ ਲਾਇਆ।
ਨਹੀਂ, ਉਹ ਰਗੜ ਚ ਹੀ ਲੱਗੀ, ਪਤਾ ਨਹੀਂ।
ਇੱਥੇ ਕਰ ਦੂੰ।
ਮੰਮਾ, ਆ ਵੇਖੋ ਮੈਨੂੰ ਕੀ ਕੀਤਾ।
ਪਾਪਾ ਕਾ ਮੈਂ ਹਿੰਮਤ ਕਰਨ ਡਿਆ ਵਾਂ।
ਹਿੰਮਤ?
ਮਦਦ ਕਰਨ ਡਿਆ ਬਾਬਾ।
ਅੱਛਾ, ਮਦਦ।
ਇੱਥੇ ਦਬਲਾ ਨਾ, ਇਹਦੇ ਨਾਲ ਦਾ ਕੇ ਫਿਰ ਸ਼ੀਸ਼ਾ ਖੋਲ ਜਾਈਦਾ ਵਾ।
ਡਿੱਗ ਆਪ ਤੇ ਤੂੰ ਡਿੱਗਣਾ, ਨਾਲ ਤੂੰ ਉਹਨੂੰ ਵੀ ਸੁੱਟਣਾ ਹਨਾ।
ਮੋਲੀ ਮਈਆ।
ਆ ਰਹਿ ਗਈ ਲੱਗੀ।
ਇਹ ਵੀ ਨਹੀਂ ਲੱਗੀ ਉਹ।
ਲਓ।
ਆਹ ਦੇਖ, ਇੱਥੇ ਵੀ ਲੱਗੀ ਆ।
ਅੱਗੇ ਮੰਨੇ ਕਰਤੀ ਸਾਫ਼।
ਤੂੰ ਵੀ ਕਰ ਲਿਆ।
ਗੱਡੀ ਹੋ ਗਈ ਰੈਡੀ ਹੁਣ। ਗੱਡੀ ਹੋ ਗਈ ਰੈਡੀ।
ਗੱਡੀ ਕਰਤੀ ਰੈਡੀ ਸ਼ੈਡੀ।
ਰੈਡੀ ਹੋ ਗਈ।
ਜੀ ਉਹ ਮੋਦੀ।
ਆ ਮੇਰਾ ਸਰਾਣਾ।
ਚਲੋ ਚਲੋ ਚਲੋ, ਸ਼ਾਂਤੀ ਹੋਏਗੀ ਘਰ ਘੜੀ ਕੁ।
ਸ਼ਾਂਤੀ ਹੋਣੀ ਆ। ਕਿਹਦੇ ਨਾਲ?
ਚੋਰੀ ਚੋਰੀ ਕਿੱਧਰ ਚਲੀ ਜਾਂਦੇ,
ਤੇ ਜਾ ਸਕਦੇ ਆ, ਫਿਰ ਕੀ ਹੋ ਗਿਆ?
ਫਿਰ ਮੈਂ ਕਿਉਂ ਨਹੀਂ ਜਾ ਸਕਦੀ?
ਤੂੰ ਖੜਨ ਵਾਲੀ ਨਹੀਂ ਕਿਤੇ। ਚੱਲ ਪਹਿਲਾਂ ਤੈਨੂੰ ਲੈ ਜਾ। ਆਹੋ।
ਮੰਮਾ, ਇਹਨੂੰ ਵੀ ਟਿਊਸ਼ਨ ਪਾਓ ਸੁੱਖ ਦੀ।
ਸੁੱਖ ਦੀਦੀ ਕੋ।
ਜਦੋਂ ਇਹਨੂੰ ਸਕੂਲ ਪੈਣਾ ਨਾ, ਉਦੋਂ ਇਹਨੂੰ ਟਿਊਸ਼ਨ ਪਾਇਓ।
ਲੈ ਜੂ, ਲੈ ਜੂ।
ਇਹਨੂੰ ਵੀ ਮੰਮਾ ਪਾਇਓ।
ਟਿਊਸ਼ਨ ਪਹਿਲਾਂ ਸਕੂਲ ਤੇ ਚਲ ਜਿਓ। ਉਹ ਟੋਕਾ ਚੱਲਣ ਲੱਗਾ, ਵੇਖੀਂ ਘੁੰਮਦਾ। ਜੀਓ ਮੋਦੀ।
ਮੰਮਾ, ਪਹਿਲੋਂ ਤੇ ਇੰਨੇ ਜ਼ਿਆਦੇ ਹੋਏ ਆ।
ਪੱਠੇ ਕੁਤਰੇ ਜਾਣ ਡੇ ਆ। ਹੁਣ ਨਿੱਕੀਆਂ ਨਿੱਕੀਆਂ ਕੁੜੀਆਂ ਬਾਲਣ ਲੈ ਕੇ ਆਉਣ ਡਈਆਂ। ਮੀਂਹ ਆਉਣ ਡਿਆ ਪਿਆ ਪੱਠਿਆਂ ਦਾ। ਨਵੂ, ਆਵੇ ਛੋਟੀਆਂ ਛੋਟੀਆਂ ਕੁੜੀਆਂ ਬਾਲਣ ਲੈ ਕੇ ਆਉਂਦੀਆਂ ਪੁੱਤ ਕਿੱਦਾਂ। ਚਲੋ। ਡੈਡੀ ਡਿਆ ਪਿਆ ਪੱਠੇ ਕੁਤਰਨ ਸ਼ਾਮਾਂ ਸਵੇਰ ਵਾਸਤੇ। ਹੁਣ ਕੋਈ ਗੱਲ ਨਹੀਂ। ਥੱਕ ਗਏ? ਪਾਪਾ ਤਿਆਰ ਹੋਣ ਲੱਗੇ ਆ।
ਮੈਟ ਡਈ ਸਾਫ਼ ਕਰਨ।
ਮੈਟ ਦੀ ਡਿਊਟੀ ਮੇਰੀ ਲਾਤੀ, ਸਾਰੀ ਗੱਡੀ ਸਾਫ਼ ਕਰਕੇ।
ਪਾਪਾ ਕੀ ਪੀ ਲਿਆ ਵਾ?
ਬਰੱਸ਼ ਕਰਨੇ ਨਾ, ਬਾਬੇ ਦੇ ਚੱਲੇ ਆ।
ਹਾਂ। ਚੱਲੇ?
ਕੱਲੇ ਹੀ ਚੱਲੇ ਆ ਕਿ?
ਮੈਟ ਗੰਦੇ ਹੋਏ ਆ।
ਮੈਨੂੰ ਵੀ ਨਹੀਂ ਲੈ ਕੇ ਚੱਲੇ।
ਸਾਫ਼ ਕਰਨ ਡਏ।
ਇਹ ਮਤਲਬ ਡੌਲੇ ਨੂੰ ਕੀ ਗੱਲ ਹੋ ਗਈ ਆ?
ਕੀ ਹੋ ਗਈ ਆ?
ਆਹ ਪਤਾ ਨਹੀਂ ਡੌਲੇ ਨੂੰ ਕੀ ਗੱਲ ਹੋ ਗਈ।
ਅੱਜ ਦੁਪਹਿਰਾਂ ਵਾਲਾ ਤੇਲ ਨਹੀਂ ਲਾਇਆ।
ਉਹਨੇ ਇੱਕ ਗਾਈ ਬੰਨ੍ਹੀ ਆ ਉਹਨੇ।
ਸਾਰੀ ਗੱਡੀ ਆਪ ਸਾਫ਼ ਕਰਕੇ ਤੇ ਮੈਟਾਂ ਦੀ ਡਿਊਟੀ ਮੇਰੀ ਲਾਤੀ ਹੈ।
ਚੱਲ ਕੋਈ ਤੂੰ ਵੀ ਵੰਡ ਲਾ ਨਾ ਵਿੱਚ। ਆਹੋ।
ਪਤਾ ਨਹੀਂ ਇੰਨੇ ਗੰਦੇ ਹੋ ਕਿੱਦਾਂ ਜਾਂਦੇ ਆ।
ਜਦੋਂ ਪੈਰ ਲਿਬੜੇ ਲੈ ਕੇ ਚੜ੍ਹਨਾ ਵਿੱਚ।
ਮੇਰੇ ਕੋਲ ਤੇ ਬੈਠਾ ਨਹੀਂ ਜਾਂਦਾ।
ਆਪ ਤੇ ਝਾੜ ਝੂੜ ਲੈਂਦੇ, ਜਿਹੜਾ ਕੋਈ ਚੜ੍ਹਦਾ, ਕੋਈ ਨਹੀਂ ਨਾ ਝਾੜਦਾ।
ਇੱਥੇ ਬਾਹਰ ਲਿਖਾਉਣਾ ਚਾਹੀਦਾ, ਜੁੱਤੀ ਝਾੜ ਕੇ।
ਜੁੱਤੀ ਝਾੜ ਕੇ।
ਰੱਖ ਦਈਏ ਹੁਣ। ਰੱਖ ਦਾਂ ਪਰਮ?
ਦੂਜੇ ਬੰਨੇ ਦਾ ਰੱਖ ਕੇ ਆਵਾਂ, ਉੱਧਰੋਂ ਨਹੀਂ ਵੇਖਣਾ। ਸਰਦਾਰ ਜੀ ਹੁੰਦੇ ਪਿਆ ਰੈਡੀ, ਟਰੈਕ ਸੂਟ ਵਗੈਰਾ ਪਾ ਲਿਆ, ਨਹਾ ਨੂਹ ਲਿਆ ਏ, ਹੁਣ ਬੰਨਣ ਡਿਆ ਪਰਨਾ। ਗੋਲ ਬੰਨਣ ਡਿਆ ਕਿ ਦੂਜਾ ਹੀ?
ਗੋਲ ਹੀ ਬੰਨ੍ਹਣਾ।
ਗੋਲ ਹੀ। ਲਓ ਜੀ, ਅੰਕਲ ਆ ਗਏ ਆ ਲੱਡੂਆਂ ਵਾਲੇ।
ਡੰਗਰ ਅਵਾਰਾ ਸੀ ਤੇ ਉਹ ਗਊਸ਼ਾਲਾ ਬਣਾ ਕੇ ਉਹ ਸਭ ਫੜ ਕੇ ਉੱਥੇ ਕਰ।
ਲੱਡੂ ਲੈ ਲਈਏ ਪਹਿਲਾਂ। ਆ ਲਓ ਅੰਕਲ ਜੀ, ਤਿੰਨ ਲੱਡੂ ਪਾ ਦਿਓ ਇਹਦੇ ਵਿੱਚ 15 ਦੇ। ਸੁੱਕੇ ਅੱਜ?
ਸੁੱਕੇ ਜੀ। ਗਿੱਲੇ ਕਰ ਦਿੰਦੇ ਉਹਨੂੰ।
ਗਿੱਲੇ ਕਰਕੇ ਦੋ ਨਾ।
ਠੰਡ 'ਚ ਲੱਡੂ ਕਾਹਲੀ ਖਵਾਉਣਾ, ਹੋਰ ਕੋਈ ਲਿਆ ਕਰ।
ਠੰਡ 'ਚ ਇੱਥੇ ਲੱਡੂ ਨਹੀਂ ਅਟਦੇ, ਪੂਰੇ ਹੁੰਦੇ।
ਹੂੰ।
ਇਹ ਐਤਕੀਂ ਕਣਕ ਦੇ ਟਾਈਮ ਜਾਏਗਾ ਐਤਕੀਂ?
ਹਾਂਜੀ।
ਕਿੱਥੇ ਜਾਣਾ?
ਆਪਣੇ ਗਾਉਂ।
ਠੰਡ ਦੇ ਨਾਲ ਇੱਥੇ ਬਣਿਆ ਪਿਆ ਗਾਉਂ, ਉਹਨੇ ਕਿੱਥੇ ਜਾਣਾ?
ਇੱਕ ਸੁੱਕਾ ਦੇ ਦਿਓ ਮੁੰਡੇ ਵਾਸਤੇ।
ਲੈ ਗਿਆ ਉਹ।
ਇੱਕ ਹੋਰ ਦੇ ਦਿਓ ਨਾ, ਮੰਗਣ ਡਿਆ ਜੇ। ਆਪਾਂ ਲੈ ਲਿਆ ਲੱਡੂ ਕਰਾਰੇ ਤੇ ਪਰਮ ਚੱਲਿਆ ਸ਼ਹੀਦਾਂ ਸਾਹਿਬ। ਰਾਤ ਨੂੰ ਆ ਜਾਣਾ ਵਾਪਸ ਕੁਛ 11-12 ਵਜੇ ਤੱਕ। ਹੁਣ ਤੱਕ ਆਪਾਂ ਲੱਡੂ ਕਰਾਰੇ ਇੰਜੋਏ ਕਰੀਏ।